ਅੰਮਰਸਰ ਤੇ ਹਲਕਾ ਰਾਜਾ ਝਾਂਸੀ ਦੇ ਖੇਤਰ ਵਿੱਚ ਗੜੇਵਾਰੀ ਕਾਰਨ ਕਿਸਾਨਾਂ ਦੀ ਫਸਲ ਦਾ ਵੱਡਾ ਨੁਕਸਾਨ ਹੋਇਆ ਫਸਲਾਂ ਹੁਈਆਂ ਤਬਾ ਕਿਸਾਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਦੇ ਵੀ ਉਹਨਾਂ ਨੇ ਇੰਨੀ ਗੜੇਵਾਰੀ ਨਹੀਂ ਦੇਖੀ ਕਿਸਾਨਾਂ ਨੇ ਕਿਹਾ ਕਿ ਨੁਕਸਾਨੀ ਹੋਈ ਫਸਲ ਦੇ ਕਾਰਨ ਉਹਨਾਂ ਦੇ ਘਰ ਵਿੱਚ ਰੋਟੀ ਵੀ ਨਹੀਂ ਬਣੀ ਕਿਸਾਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਠੇਕਾ ਤੇ ਵੀ ਜ਼ਮੀਨ ਵਾਈ ਗਈ ਹੈ ਹਾਂ ਜੀ ਸਰ ਜੀ ਸਰ ਕੀ ਨਾਮ ਹੈ ਕਿਹੜਾ ਪਿੰਡ ਸੁਖਚੈਨ ਸਿੰਘ ਜੀ ਮੇਰਾ ਪਿੰਡ ਅਦਰੀਵਾਲਾ ਜੀ ਸਰ ਜਿਸ ਤਰ੍ਹਾਂ ਦੇਰ ਸ਼ਾਮ ਨੂੰ ਆਇਆ ਕਿ ਵੱਡੀ ਤਦਾਰ ਤੇ ਇੱਥੇ ਬਰਸ ਬਾਰੀ ਹੋਈ ਸੀ ਗੜੇ ਮਾਰੀ ਪਈ ਸੀ ਓਲੇ ਪਈ ਸੀ ਕਿੰਨਾ ਕਰ ਸਰ ਨੁਕਸਾਨ ਹੈ ਤੇ ਇਸ ਪਿੰਡ ਵਿੱਚ ਕਿੰਨੇ ਰਕਬਾ ਫਸਲ ਵਿੱਚ ਜਿਹੜੇ ਖੇਤੀ ਕੀਤੇ ਜਾਂਦੇ ਹੋ ਸਾਡੇ ਵੇਖੋ ਜੀ ਇੱਥੇ ਰਕਬਾ 1500 2000 ਕਰੀਬ ਦੇ ਏਕੜ ਦੇ ਹੈਗਾ ਹੀ ਆ ਜੀ ਸਾਡੇ ਪਿੰਡ ਦਾ ਦੀ 80 90% ਦੀ ਕਈ ਥਾਵਾਂ ਤੇ ਤੇ 100% ਹੀ ਜੀ ਰਕਬਾ ਖਰਾਬ ਹੋ ਗਿਆ ਜੀ ਹਰ ਇਕੜ ਤੇ ਜੀ ਵੇਖੋ ਜੀ 20000 ਦੇ ਲਗਭਗ ਖਰਚਾ ਆਉਂਦਾ ਜੀ ਕੀ ਜ਼ਿਮੀਦਾਰ ਤੇ ਵੇਖੋ ਜੀ ਕਈ ਜਾਨੇ ਤੇ ਰਾਤ ਦੀ ਰੋਟੀ ਵੀ ਨਹੀਂ ਖਾਦੀ ਜਿਹੜੇ ਪਸ਼ੂਆਂ ਦਾ ਜਿਹੜਾ ਪੱਠੇ ਬੀਜੀ ਦੇ ਬਸਨ ਉਹ ਵੀ ਉਹਦੇ 100% ਬਿਲਕੁਲ ਜੀ ਖਰਾਬ ਹੋ ਗਿਆ ਹੁਣ ਜ਼ਿਮੀਦਾਰ ਵੇਖਣ ਦੇ ਪਸ਼ੂਆਂ ਨੂੰ ਕੀ ਪਾਈਏ ਜੀ ਉਹ ਸਮਝ ਨਹੀਂ ਲੱਗਦੀ ਵੀ ਕੀ ਬਣਿਆ ਜੀ ਇਹ ਕਿਸਾਨ ਨਾਲ ਸਰ ਜਿਸ ਤਰ੍ਹਾਂ ਇਹ ਸਾਰੀ ਫਸਲ ਜਿਹੜੀ ਪਿੱਛੇ ਤੋਂ ਨਹਿਰ ਆ ਰਹੀ ਆ ਸਰ ਸਾਰੀ ਖਰਾਬ ਹੋ ਗਿਆ ਡੈਡ ਬਿਲਕੁਲ ਜੀ 100% ਡੈਡ ਹੈ ਜੀ ਦੇ ਕੋਈ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਜੀ ਉਹ ਪ੍ਰਸ਼ਾਸਨ ਨੂੰ ਕਹਿਣ ਵੀ ਗਰਦਾਵਰੀਆਂ ਕਰਕੇ ਬੰਦ ਦਾ ਮੁਆਵਜ਼ਾ ਵੱਧ ਹੋਵੇ ਕਿਸਾਨਾਂ ਨੂੰ ਦਿੱਤਾ ਜਾਵੇ ਜੀ ਸਰਕਾਰ ਦਾ ਮਹੌਲ ਕਿਸ ਤਰ੍ਹਾਂ ਦਾ ਸੀਗਾ ਕਿਹਾ ਜਾ ਰਿਹਾ ਕਿ ਕਦੇ ਵੀ ਇੰਨੀ ਗੜੇਮਾਰੀ ਜਾਂ ਔਲੇ ਇੰਨੇ ਕਦੇ ਤੁਸੀਂ ਵੇਖਿਓ ਨਹੀਂ ਕੱਲ ਕਿਸ ਤਰ੍ਹਾਂ ਦਾ ਮਹੌਲ ਸੀ ਕਿੰਨੇ ਦਿਨ ਪੇ ਸਿਗੇ ਔਲੇ ਕੱਲ ਕੱਲ ਵੇਖੋ ਜੀ ਮੈਂ ਘਾਰ ਹੀ ਹਦਲੀਵਾਲ ਆਪਣੇ ਪਿੰਡ ਕੱਲ 6:30 6:30 ਵਜੇ ਦੀ ਗੱਲ ਹੈ ਜੀ ਮਤਲਬ 15 20 ਮਿੰਟ ਗਲੇ ਬਹੁਤ ਜ਼ਿਆਦਾ ਗਲੇ ਭਾਰੀ ਪਏ ਆ ਜੀ ਮੈਂ ਆਪਣੀ 47 48 647 ਸਾਲ ਮੇਰੀ ਉਮਰ ਹੈ ਜਿੰਦਗੀ ਚ ਪਹਿਲੀ ਵਾਰ ਇਨੇ ਗਲੇ ਵੇਖਿਆ ਜੀ ਸਾਡੇ ਏਰੀਆ ਚ ਰਾਸ ਅਸੀਂ ਏਰੀਆ ਚ ਤੇ ਬਾਜ਼ਾਰਾਂ ਚ ਜੀ ਬਰਫੀ ਬਰਫ਼ ਜੀ ਕੋਈ ਗੱਲ ਕਰਨ ਵਾਲੀ ਨਹੀਂ ਵੀਡੀਓ ਵਾਇਰਲ ਹੋਣ ਦੀਆਂ ਜੀ ਸਾਰੀਆਂ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਜ਼ਿੰਮੇਵਾਰਾਂ ਦਾ ਕੋਈ ਗੱਲ ਕਰਨ ਵਾਲੀ ਨਹੀਂ ਸਰਪੰਚੋ ਜਿਹੜੇ ਪਿੰਡ ਦੇ ਕਿਸਾਨ ਭਰਾ ਨੇ ਕੋੜਨਾ ਰਾਬਤਾ ਕੰਮ ਕਰ ਰਹੇ ਤੁਹਾਨੂੰ ਫੋਨ ਕਰ ਰਹੇ ਦੱਸ ਰਹੇ ਨੇ ਕਿ ਕੀ ਕੀ ਮੁਸ਼ਕਲਾਂ ਨੂੰ ਆ ਰਹੀਆਂ ਬਿਲਕੁਲ ਜੀ ਸਵੇਰ ਤੇ ਬੜੇ ਫੋਨ ਆਏ ਜੀ ਮੈਨੂੰ ਕਿਸਾਨਾਂ ਦੇ ਕਈ ਘਰ ਵੀ ਮਿਲਣਾ ਹੈ ਕਿਸਾਨ ਜੀ ਉਹ ਸਾਰੇ ਇਹੋ ਸਵੇਰ ਦੇ ਅਖੰਡੇ ਵੀ ਪ੍ਰਸ਼ਾਸਨ ਨੂੰ ਆਪਾਂ ਆਖੀਏ ਪ੍ਰਸ਼ਾਸਨ ਗਾਂ ਉੱਤੇ ਮਤਲਬ ਪੰਜਾਬ ਸਰਕਾਰ ਨੂੰ ਆਖੇ ਵੀ ਗਰਦੌਰੀਆਂ ਕਰਕੇ ਉਹਨਾਂ ਨੂੰ ਦੇਣ ਤੇ ਬੰਦ ਦਾ ਮੁਆਵਜ਼ਾ ਜੋ ਵੀ ਹੈਗਾ ਦਿੱਤਾ ਜਾਵੇ ਜੀ ਬੜੀਆਂ ਆਸਾਂ ਨੇ ਹੁੰਦੀਆਂ ਜੀ ਕਿਸਾਨ ਨੂੰ ਜ਼ਿਮੀਂਦਾਰਾਂ ਨੇ ਪੈਸੇ ਚੁੱਕ ਚੁੱਕ ਲੈ ਜਾਂਦੇ ਹੁਣ ਜਿਹੜੇ ਠੇਕੇ ਵਾਲੇ ਜੀ ਵੇਖੋ 60 ਹਜ਼ਾਰ ਉਹਨੇ ਠੇਕਾ ਦਿੱਤਾ ਜੀ 15 ਨਾਲੋਂ ਲੈ ਕੇ 20000 ਤੱਕ ਵੇਖੋ ਜੀ ਖੱጫ ਹੁੰਦੇ ਆ ਉੱਤੇ 80000 ਰੁਪਏ ਤਾਂ ਉਹਨੇ ਤਾਂ ਪੈ ਗਿਆ ਜੀ ਤੇ ਫਸਲ ਮਾਰੀ ਗਈ ਹੈ ਜੀ ਬਿਲਕੁਲ